ਸਰ, ਅਦਰ ਸਬਜੈਕਟ ਨੂੰ ਤਵੱਜੋ ਦਿੱਤੀ ਜਾਵੇ। ਪੰਜਾਬੀ ਵਾਲੇ ਇਹਨਾਂ ਨੂੰ ਅਫੀਸ਼ੀਅਲ ਲਾ ਲੈਣ, ਕੋਚ ਹੁੰਦੇ। ਟੈਕਨੀਕਲ ਪੁਆਇੰਟ ਤਾਂ ਸਰ ਇਹਨਾਂ ਨੂੰ ਪਤਾ ਹੈ ਕਬੱਡੀ ਦਾ। ਓਵਰਆਲ ਅਸੀਂ ਮੈਕਸਿਮਮ ਪੂਰੇ ਪੂਰੇ।
ਮੈਕਸਿਮਮ। ਠੀਕ।
Okay, thank you sir.
Thank you sir.
Okay, thank you sir. Thank you sir.
ਠੀਕ ਹੈ।
ਠੀਕ ਹੈ ਸਰ, ਠੀਕ ਹੈ ਸਰ, thank you.
ਲੈ ਕੈਂਡੀ ਲਈ, ਕੈਂਡੀ ਲਈ, ਉਹ ਦੇਣਗੇ ਕੈਂਡੀ। ਲੈ ਕੈਂਡੀ ਦੇ ਦੋ ਤੇ ਕੈਂਡੀ ਦੇਣਗੇ। ਕੈਂਡੀ ਦੇ, ਕੈਂਡੀ, ਕੈਂਡੀ ਲੈ, ਕੈਂਡੀ ਲੈਂਦੇ ਆ। ਕੈਂਡੀ।
ਹੁਣ ਆਪਾਂ ਗਰਾਊਂਡ ਬਣਾਉਣਾ
ਕੈਂਡੀ ਲੈਣੀ, ਕੈਂਡੀ ਉਹ ਦੇਣ ਲੱਗੇ ਕੈਂਡੀ।
ਸਾਡਾ ਐਮਐਲਏ ਸਾਡੇ ਵਿੱਚ ਜਿਹੜਾ ਸਾਡਾ ਵੀਕਲੀ ਕੈਂਪ ਹੁੰਦਾ, ਜਨਤਾ ਦਰਬਾਰ ਹੁੰਦਾ, ਉਹ ਪਿਛਲੇ ਇਲਾਕੇ ਦੀ ਮੰਗ ਸੀਗੀ ਕਿ ਨੰਗਲ ਕੋਠੇ ਦੇ ਨਾਲ ਨਾਲ ਬਾਕੀ ਜਿਹੜੇ ਇਲਾਕਿਆਂ 'ਚ ਵੀ ਹੋਵੇ, ਤਾਂ ਪਿਛਲੇ ਹਫਤੇ ਅਨੰਦਪੁਰ ਸਾਹਿਬ ਤੇ ਅੱਜ ਜਿਹੜਾ ਹੈ ਕੋਟਲਾ ਜ਼ਿਲ੍ਹੇ ਨਾਲ ਚੰਗਰ ਦੇ ਜਿਹੜੇ ਪਿੰਡ ਆ ਉਹ ਕਵਰ ਹੋਣਗੇ। ਤੇ ਇੱਦਾਂ ਹੀ ਕੋਸ਼ਿਸ਼ ਇਹ ਹੋਊਗੀ ਕਿ ਮਹੀਨੇ 'ਚ ਦੋ ਕੁ ਵਾਰੀ ਨੰਗਲ, ਵੈਸੇ ਤਾਂ ਰੋਜ਼ ਹੀ ਲੋਕਾਂ ਨੂੰ ਮਿਲਦੇ ਆ, ਪਰ ਇੱਥੇ ਹੁੰਦਾ ਕਿ ਅਗਲੇ ਨੂੰ ਪਤਾ ਹੁੰਦਾ ਕਿ ਐਤਵਾਰ ਮਿਲਣਗੇ ਮਿਲਣਗੇ, ਆਪਣੀ ਦਰਖਾਸਤ ਆਪਣੀ ਫਰਿਆਦ ਲੈ ਕੇ ਆ ਸਕਦੇ ਆ। ਤੇ ਹਰ ਵਾਰ ਦੀ ਤਰ੍ਹਾਂ ਇਸ ਵਾਰੀ ਵੀ ਜਿਹੜੇ ਲੋਕ ਆਪਣੇ ਕੰਮ ਲੈ ਕੇ ਆਉਂਦੇ ਆ ਤੇ ਕੋਸ਼ਿਸ਼ ਹੁੰਦੀ ਹੈ ਸਾਰਿਆਂ ਦੇ ਕੰਮ ਅਸੀਂ ਜਿਹੜੇ ਆ ਉਹ ਕਰ ਸਕੀਏ ਜੀ। ਖੇਤਰ ਦੇ ਵਿੱਚ ਜਿਹੜਾ ਹੈ ਇੱਕ ਵੱਡੀ ਅਸੀਂ ਜਿਹੜਾ ਗੁੱਜਰ ਭਵਨ ਦੀ ਇੱਕ ਅਨਾਉਂਸਮੈਂਟ ਸੀਗੀ, ਗੁੱਜਰ ਭਵਨ ਦਾ ਜਿਹੜਾ ਕੰਮ ਹੈ ਉਹ ਸ਼ੁਰੂ ਹੋਊਗਾ। ਸਟੇਟ ਆਫ ਆਰਟ ਅਸੀਂ ਗੁੱਜਰ ਭਵਨ ਬਣਾਵਾਂਗੇ, ਜਿੱਥੇ ਕੋਈ ਫੰਕਸ਼ਨ ਕਰਨਾ 200-250 ਬੰਦੇ ਦਾ ਉਹ ਵੀ ਹੋ ਜਾਊਗਾ, ਪਲੱਸ ਬੱਚਿਆਂ ਦੀ ਲਾਇਬ੍ਰੇਰੀ, ਪਲੱਸ ਕੁਝ ਸਪੋਰਟਸ, ਕੁਝ ਪਾਰਕ, ਤਾਂ ਕਿ ਹਰ ਤਰ੍ਹਾਂ ਦੀ ਜਿਹੜਾ ਹੈ ਉੱਥੇ ਅਸੀਂ ਇੱਕ ਜਿਹੜਾ ਕੰਪਾਊਂਡ ਬਣਾ ਸਕੀਏ। 127 ਕਿਲੋਮੀਟਰ ਦੇ ਆਸ-ਪਾਸ ਮੈਂ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਤੁਸੀਂ ਆਪ ਹੀ ਵੈਰੀਫਾਈ ਕਰ ਸਕਦੇ ਹੋ, ਚਾਹੇ ਭਬੌਰ ਸਾਹਿਬ ਨੂੰ ਚਲੇ ਜਾਓ, ਚਾਹੇ ਨੰਗਲੀ ਜਿੰਦਵੜੀ ਵਾਲੇ ਪਾਸੇ ਚਲੇ ਜਾਓ, ਚਾਹੇ ਚੰਗਰ ਦੇ ਕਿਸੇ ਪਾਸੇ ਚਲੇ ਜਾਓ, ਚਾਹੇ ਜਿਹੜੇ ਸਾਡੇ ਪਿੰਡ ਮਾਜਰੀ, ਆਸਪੁਰ, ਅਵਾਨਕੋਟ, ਕੋਟਬਾਲਾ, ਹਿੰਮਤਪੁਰ, ਕਿੰਮਤਪੁਰ, ਖਰੋਟਾ ਉੱਧਰ ਚਲੇ ਜਾਓ, ਸਾਰੀਆਂ ਸੜਕਾਂ ਇਸ ਵਕਤ 18 ਫੁੱਟ ਦਾ ਕੰਮ ਚੱਲਦਾ ਪਿਆ। 127 ਕਿਲੋਮੀਟਰ ਦੇ ਲਗਭਗ ਇਸ ਵਕਤ ਅਸੀਂ ਕੰਮ ਚੱਲਦਾ ਪਿਆ ਤੇ ਘੱਟੋ ਘੱਟ ਅਸੀਂ 65 ਕਿਲੋਮੀਟਰ ਹੋਰ ਲੈ ਕੇ ਆ ਰਹੇ ਹਾਂ। 200 ਕਿਲੋਮੀਟਰ ਜਿਹੜੀਆਂ ਰੋਡਸ ਵਾਈਡਨਿੰਗ ਹੋ ਰਹੀਆਂ, ਪਲੱਸ ਤਕਰੀਬਨ ਤਕਰੀਬਨ 125 ਕਿਲੋਮੀਟਰ ਹੀ ਅਸੀਂ ਨਵੀਂ ਕੰਸਟਰਕਸ਼ਨਸ, ਜਿਹੜੀਆਂ ਅੱਜ ਤੱਕ ਸੜਕਾਂ ਹੈ ਹੀ ਨਹੀਂ। ਜਿਵੇਂ ਆਪਣੇ ਹਲਕੇ ਦਾ ਇੱਕ ਪਿੰਡ ਹੈ ਕੱਲਰਬਾਸ, ਤੁਸੀਂ ਜਾ ਕੇ ਦੇਖੋ, 45 ਮਿੰਟ ਹਿਮਾਚਲ ਟਰੈਵਲ ਕਰਕੇ ਉੱਥੇ ਜਾਣਾ ਪੈਂਦਾ ਉਸ ਪਿੰਡ ਨੂੰ। ਪੀਂਗਵੜੀ ਦੇ ਵਿੱਚ ਜਿਹੜੀਆਂ ਸੜਕਾਂ ਉਹ ਬਣਾ ਰਹੇ ਹਾਂ ਅਸੀਂ, ਨਿਊ ਕੰਸਟਰਕਸ਼ਨਸ ਹੈ ਜਿਹੜੀਆਂ ਆਪਸ 'ਚ ਜਿਵੇਂ ਝਿੰਜੜੀ ਤੋਂ ਇੱਕ ਖੂਹ ਵਾਲਾ ਬਾਸ ਉੱਥੇ ਨੂੰ, ਫਿਰ ਇੱਦਾਂ ਹੀ ਜਿਹੜੀਆਂ ਬਲੌਲੀ ਤੋਂ ਇੱਕ ਸੜਕ ਰਾਏਪੁਰ ਸਾਹਨੀ ਨੂੰ ਜਾਂਦੀ ਹੈ ਉਹ, ਫਿਰ ਇੱਕ ਸੜਕ ਅਜੌਲੀ ਤੋਂ ਬ੍ਰਹਮਪੁਰ ਨੂੰ ਆਉਂਦੀ ਹੈ ਪਿੱਛੋਂ। ਇਹ ਸਾਰੀਆਂ ਸੜਕਾਂ ਜੋ ਅਤੀ ਜ਼ਰੂਰੀ ਸੀ ਪਰ ਅੱਜ ਤੱਕ ਜਿਨ੍ਹਾਂ 'ਤੇ ਕਦੀ ਕੋਈ ਕੰਮ ਨਹੀਂ ਹੋਇਆ, ਉਹ ਵੀ ਸਾਰੀਆਂ 100 ਕਿਲੋਮੀਟਰ ਸੜਕਾਂ ਅਤੇ 50 ਪਿੰਡਾਂ ਦੀਆਂ ਫਿਰਨੀਆਂ ਅਸੀਂ ਉਹਨਾਂ ਦਾ ਵੀ ਕੰਮ ਸ਼ੁਰੂ ਹੋ ਗਿਆ। ਕੱਲ੍ਹ ਤੋਂ ਅਸੀਂ ਜਿਹੜਾ ਉਹਦਾ ਉਦਘਾਟਨ ਰੱਖਾਂਗੇ। ਰੋਜ਼ਾਨਾ ਹਰ ਪਿੰਡ 'ਚ ਜਿਹੜਾ ਹੈ, ਜਿੱਥੇ ਜਿੱਥੇ ਫਲੱਡ ਅਫੈਕਟਡ ਵਿਲੇਜਿਸ ਨੇ, ਉਹਨਾਂ ਦੀਆਂ ਸਾਰੀਆਂ ਫਿਰਨੀਆਂ ਅਸੀਂ ਕੰਕਰੀਟ ਕਰ ਰਹੇ ਹਾਂ, RCC ਦੀਆਂ ਕਰ ਰਹੇ ਹਾਂ, ਤਾਂ ਕਿ ਜਿਹੜੀਆਂ ਉਹ ਟੁੱਟਣ ਨਾ। ਇਸ ਤੋਂ ਇਲਾਵਾ 17 ਗਰਾਊਂਡਸ ਦਾ ਕੰਮ ਜਿਹੜਾ ਇਸ ਵਕਤ ਚੱਲਦਾ ਪਿਆ ਅਤੇ 33 ਗਰਾਊਂਡ ਅਸੀਂ ਹੋਰ ਜਿਹੜੇ ਉਹ ਲੈ ਕੇ ਆ ਰਹੇ ਹਾਂ, 50 ਗਰਾਊਂਡ, ਅਤੇ ਹਰ ਗਰਾਊਂਡ ਦੇ ਉੱਤੇ ਮਿਨੀਮਮ 40 ਲੱਖ ਰੁਪਏ ਜਿਹੜਾ ਅਸੀਂ ਲਾਵਾਂਗੇ, ਕਿਸੇ ਕਿਸੇ 'ਤੇ 50 ਲੱਖ ਵੀ, 60 ਲੱਖ ਵੀ। ਤਾਂ ਇੱਕ ਬਹੁਤ ਵੱਡੇ ਲੈਵਲ ਦੀ ਜਿਹੜੀ ਡਿਵੈਲਪਮੈਂਟ ਹੈ ਅਤੇ ਤੁਹਾਨੂੰ ਇਸੀ ਹਫਤੇ ਤੋਂ ਕੋਸ਼ਿਸ਼ ਕਰਾਂਗੇ ਆਪ ਲੈ ਜਾ ਕੇ ਨਾਲ ਨਾਲ ਤੁਹਾਨੂੰ ਵੀ ਦਿਖਾਵਾਂਗੇ, ਤਾਂ ਕਿ ਤੁਹਾਨੂੰ ਦਿਖੇ ਕਿ ਵਾਕਈ ਜਿਹੜਾ ਕੰਮ ਹੈ ਉਹ ਦਿਸ ਰਿਹਾ, ਉਹ ਜ਼ਮੀਨ 'ਤੇ ਹੋ ਰਿਹਾ ਅਤੇ ਲੋਕਾਂ ਦੇ ਉੱਤੇ ਉਹਦਾ ਕੀ ਅਸਰ ਹੈ।
ਸਰ, ਕਲਰਵਾਨ ਦੀ ਗੱਲ ਜਾਣਕਾਰੀ ਤਾਂ ਕਿ ਪਤਾ ਲੱਗ ਸਕੇ ਸਾਨੂੰ।
ਜੀ ਹਾਂਜੀ ਜੀ, ਇੱਕ ਸੰਸਥਾ ਵੱਲੋਂ ਜਿਹੜਾ ਹੈ ਮੈਨੂੰ ਅਪਰੋਚ ਕੀਤਾ ਗਿਆ ਸੀ, ਜਿਹੜੇ ਸਾਥੀਆਂ ਨੇ ਪੰਜਾਬ ਦੇ ਹੜ੍ਹਾਂ 'ਚ ਕੰਮ ਕੀਤਾ ਅਤੇ ਉਹਨਾਂ ਵੱਲੋਂ ਅਪਰੋਚ ਕੀਤਾ ਗਿਆ ਸੀ ਕਿ ਹੜ੍ਹਾਂ ਦੇ ਵਿੱਚ ਅਤੇ 350 ਸਾਲਾਂ 'ਚ ਜੋ ਕੰਮ, ਵੈਸੇ ਉਹ ਮੇਰਾ ਨਹੀਂ, ਸਾਡੇ ਸਾਰੇ ਸਾਥੀਆਂ ਨੇ ਕੀਤਾ, ਉਸ ਦੇ ਉੱਤੇ ਜਿਹੜਾ ਹੈ ਉਹ ਪੰਜਾਬ ਸੇਵਾ ਰਤਨ ਅਵਾਰਡ ਦੇਣਾ ਚਾਹੁੰਦੇ ਆ। ਅਤੇ ਮੈਂ ਸਮਝਦਾ ਕਿ ਮੈਨੂੰ ਮੇਰੀ ਧਰਤੀ ਨਾਲ ਬਹੁਤ ਪਿਆਰ ਹੈ। ਇਹ ਦਸ਼ਮੇਸ਼ ਪਿਤਾ ਦੀ ਧਰਤੀ ਹੈ, ਮਾਤਾ ਨੈਣਾ ਦੇਵੀ ਦੀ ਧਰਤੀ ਹੈ। ਅਸੀਂ ਚਾਹੁੰਦੇ ਅਸੀਂ ਹੋਰ ਵੀ ਜਿਹੜਾ ਇਸ ਦੀ ਸੇਵਾ ਕਰ ਸਕੀਏ। ਹੁਣੀ ਤੋਂ ਅਸੀਂ 50 ਕਰੋੜ ਤੋਂ ਵੱਧ ਜਿਹੜੇ ਡੰਗੇ ਹੈ ਉਹ ਪਾਸ ਕਰਵਾ ਲਏ ਆ, ਪੁਲਾਂ ਦੇ ਕੰਮ, ਸੜਕਾਂ ਦੇ ਕੰਮ। ਹੁਣ ਸਾਨੂੰ ਹਨੇਰੀ ਦਿਖੂਗੀ। ਅਤੇ ਇਹ ਉਹ ਨਹੀਂ ਹੈ, ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ ਕਿ 1000 ਕਰੋੜ ਦਿਖਿਆ ਕੁਛ ਵੀ ਨਹੀਂ। ਅੱਜ ਹੁਣ ਗਰਾਊਂਡ, ਇੱਕ ਗਰਾਊਂਡ ਦਿਖਾ ਦੇਣ ਚਾਹੀਦਾ ਅਤੇ ਹੁਣ ਹਰਜੋਤ ਬੈਂਸ ਦੇ 50 ਗਰਾਊਂਡ ਬਣਨਗੇ, ਤੁਹਾਨੂੰ ਡਿਫਰੈਂਸ ਪਤਾ ਲੱਗੂਗਾ। ਕੋਈ 18 ਫੁੱਟ ਹੁਣ ਸੜਕਾਂ ਦੇਖੋ ਜਾ ਕੇ ਤੁਸੀਂ। ਅਤੇ ਆਪਾਂ ਹੁਣ ਅਸੀਂ ਵੀ ਜਿਹੜਾ ਹੈ ਤੁਹਾਨੂੰ ਗਰਾਊਂਡ 'ਤੇ ਜਾ ਜਾ ਕੇ ਬੋਰ ਹੋ ਗਿਆ, ਲਿਫਟ ਇਰੀਗੇਸ਼ਨ ਹੋ ਗਿਆ, ਚੰਗਰ ਦੇ ਵਿੱਚ ਅੱਜ ਪਾਣੀ ਜਿਹੜਾ ਹੈ ਪਹੁੰਚ ਰਿਹਾ ਬਹੁਤ ਤੇਜ਼ੀ ਦੇ ਨਾਲ। ਆ ਪਿੱਛੇ ਜੇ ਮੈਂ ਜਦੋਂ ਇੱਥੇ ਗਿਆ, ਅਗਲੇ ਪਿੰਡਾਂ 'ਚ ਬਰੂਵਾਲ ਵਗੈਰਾ, ਉਹੀ ਉਹ ਕਹਿੰਦੇ ਸਾਨੂੰ ਯਕੀਨ ਨਹੀਂ ਆਉਂਦਾ ਸੀ ਕਦੀ ਆਪਣੇ 60 ਸਾਲ ਦਾ ਬਜ਼ੁਰਗ ਸੀਗਾ ਲਗਭਗ ਆਪਣੀ, ਕਹਿੰਦਾ ਮੈਂ ਸਾਰਾ ਜੀਵਨ ਗਵਾ ਲਿਆ, ਕਹਿੰਦਾ ਮੈਨੂੰ ਕਦੀ ਸੋਚਿਆ ਹੀ ਨਹੀਂ ਸੀ ਕਿ ਇੱਥੇ ਪਾਣੀ ਆ ਜਾਊਗਾ।
ਨਹਿਰ ਦਾ ਪਾਣੀ।
ਪਾਣੀ ਦਿੱਤਾ, ਨੰਗਲ ਨੂੰ ਲਿਫਟ ਪਾਣੀ ਦੇ ਰਹੇ ਹਾਂ ਅਤੇ ਇਹਦੇ 'ਤੇ ਇਸ ਕੰਮ ਦਾ ਸ਼ੌਂਕ ਹੈ ਅਤੇ ਕਰ ਰਹੇ ਹਾਂ। ਅੱਜ ਤੱਕ ਪੰਜਾਬ ਦੇ ਵਿੱਚ, ਖੈਰ ਪੰਜਾਬ ਛੱਡੋ ਕਿ ਨਾਰਥ ਇੰਡੀਆ 'ਚ ਕੋਈ ਵੀ ਗਲਾਸ ਬ੍ਰਿਜ ਨਹੀਂ ਹੈ। ਸੋ it is a ਉਹਦੀ ਜਿਹੜੀ ਹੈ ਉਹਦੀ DPR ਬਣ ਰਹੀ ਹੈ। ਸਾਊਥ ਦੇ ਵਿੱਚ ਪਹਿਲਾ ਗਲਾਸ ਬ੍ਰਿਜ ਬਣਿਆ ਤਾਂ ਅਸੀਂ DPR ਬਣਾ ਕੇ ਉਹਨੂੰ ਲੈ ਕੇ ਆਵਾਂਗੇ, ਵਾਅਦਾ ਅਤੇ ਬਣਾ ਬਣਾ ਕੇ ਛੱਡਾਂਗੇ।
ਤੇ ਸਰ, ਉਹ ਲక్ష్ਮੀ ਮੰਦਰ ਡੰਗਾ ਲਾਉਣ
ਜਿਹੜਾ ਲਕਸ਼ਮੀ ਨਾਰਾਇਣ ਮੰਦਿਰ ਦਾ ਡੰਗਾ ਹੈ ਜੀ, ਉਹਦੀ ਆਲਮੋਸਟ ਸਾਰੀ ਜਿਹੜੀ ਫਾਰਮੈਲਿਟੀਜ਼ ਹੈ ਕੰਪਲੀਟ ਹੋ ਗਈਆਂ, ਕਿਉਂਕਿ ਅਸੀਂ ਉੱਥੇ ਕੋਈ ਟੈਂਪਰੇਰੀ ਕੰਮ ਨਹੀਂ ਕਰਨਾ ਚਾਹੁੰਦੇ। It is a ਜਿਹੜਾ ਪ੍ਰੋਟੈਕਸ਼ਨ ਵਰਕ ਹੈ ਉਹਦਾ ਵੀ ਜਿਹੜਾ ਪਾਸ ਕਰਵਾ ਕੇ ਤਕਰੀਬਨ 2-2.5 ਕਰੋੜ ਦਾ ਪ੍ਰੋਜੈਕਟ ਹੈ, so that it can long term sustain। ਉਹਦੀ ਜਿਹੜੀ ਸੀਗੀ ਅਸੀਂ ਆਊਟ ਆਫ ਦਾ ਵੇ ਜਾ ਕੇ CM ਸਾਹਿਬ ਤੋਂ ਪਾਸ ਕਰਾਇਆ। ਉਹ ਵੀ ਮੇਰੇ ਹਿਸਾਬ ਨਾਲ ਹੋਰ 15-20 ਦਿਨ 'ਚ ਉਹਦਾ ਟੈਂਡਰ ਲੱਗ ਜੂਗਾ, because it was ਕਿਉਂਕਿ ਜਗ੍ਹਾ BBMB ਦੀ ਹੈ, ਇਰੀਗੇਸ਼ਨ ਹੈ, ਪਰ ਕੰਮ ਜਿਹੜਾ PWD ਕਰੂਗਾ ਤਾਂ ਕਿ ਐਕਸਪਰਟ ਏਜੰਸੀ ਆ ਕੇ ਉੱਥੇ ਬਣਾ ਸਕੇ, ਕਿਉਂਕਿ ਮੈਂ ਤਾਂ ਉੱਥੇ ਥੱਲੇ ਉਤਰ ਕੇ ਦੇਖਿਆ ਹੋਇਆ, ਉਹ ਤਿੰਨ ਲੇਅਰਸ 'ਚ ਬਣਨਾ। ਤਾਂ ਅਸੀਂ ਉਹ ਹਿਮਾਚਲ ਤੋਂ ਡਿਜ਼ਾਈਨ ਮੰਗਵਾਇਆ ਤੇ ਉਸੇ ਡਿਜ਼ਾਈਨ ਨੂੰ PWD ਹੁਣ ਕਾਪੀ ਕਰੂਗਾ, because Punjab 'ਚ ਇੱਦਾਂ ਦੇ ਡੰਗੇ ਨਹੀਂ ਲੱਗਦੇ ਇੰਨੀ ਹਾਈਟ ਵਾਲੇ, ਇੱਥੇ ਛੋਟੇ ਲੱਗਦੇ ਆ। So it is a engineering project, ਜਿਹਦੇ ਕਰਕੇ ਡਿਲੇ ਹੋਇਆ। ਤੇ ਮੈਂ ਜੋ ਲਾਸਟ ਪਤਾ ਕੀਤਾ ਸੀ, ਅਜੇ ਹੋਰ 15-20 ਦਿਨ, ਮਹੀਨਾ ਵੀ ਲੱਗ ਸਕਦਾ, ਬਟ ਉਹ ਪ੍ਰੋਪਰ ਕੰਮ ਹੋਊਗਾ, ਕਦੇ ਵੀ ਫਿਊਚਰ 'ਚ ਫਿਰ ਉਹ 100 ਸਾਲ ਵੀ ਕਦੇ ਹਿੱਲੂਗਾ ਨਹੀਂ।